ਬੱਚਿਓ, ਅੱਜ ਆਪਾਂ 12ਵੀਂ ਜਮਾਤ ਦੀ ਲਾਜ਼ਮੀ ਪਾਠ ਪੁਸਤਕ ਦਾ ਜਿਹੜਾ ਪੰਜਾਬੀ ਦਾ ਪੇਪਰ ਹੈ, ਉਹ ਸੋਲਵ ਕਰਨ ਜਾ ਰਹੇ ਹਾਂ। 2025 ਦਾ ਨਮੂਨਾ ਪੱਤਰ। ਪਹਿਲਾਂ ਆਪਾਂ ਉਹਦੀ ਰੂਪ ਰੇਖਾ ਦੇਖਦੇ ਹਾਂ ਪੱਤਰ ਦੀ। ਤੁਹਾਨੂੰ ਜਿਹੜਾ ਇਹ ਸਮਾਂ 3 ਘੰਟੇ ਹੋਏਗਾ ਅਤੇ ਅੰਕ 80 ਹੋਣਗੇ ਇਹਦੇ। ਪ੍ਰਸ਼ਨ ਪੱਤਰ ਦੇ ਕੁੱਲ 10 ਅੰਕ ਹੋਣਗੇ ਹਰ ਇੱਕ, ਅਤੇ ਸਾਰੇ ਜਿਹੜੇ ਨੇ ਉਹ ਪ੍ਰਸ਼ਨ ਕਰਨੇ ਜ਼ਰੂਰੀ ਨੇ। ਵਸਤੂਨਿਸ਼ਠ ਪ੍ਰਸ਼ਨ ਦੇ ਚਾਰ ਭਾਗ ਊੜਾ, ਆੜਾ, ਈੜੀ, ਸੱਸਾ ਹੋਣਗੇ। ਹਰੇਕ ਭਾਗ ਵਿੱਚ ਪੰਜ ਪ੍ਰਸ਼ਨ ਹੋਣਗੇ, ਹਰੇਕ ਪ੍ਰਸ਼ਨ ਦਾ ਇੱਕ ਅੰਕ ਹੋਵੇਗਾ। ਅਤੇ ਇਸ ਤੋਂ ਬਾਅਦ ਹੋਣਗੇ ਜਿਹੜੇ ਆਪਣੇ ਸੱਭਿਆਚਾਰ ਦੀ ਜਾਣ ਪਛਾਣ ਭਾਗ ਵਿੱਚ ਸ਼ਾਮਲ ਲੇਖਾਂ ਵਿੱਚੋਂ ਇੱਕ ਪੈਰਾ ਦੇ ਕੇ ਉਸ ਨਾਲ ਸੰਬੰਧਿਤ ਤਿੰਨ ਪ੍ਰਸ਼ਨ ਪੁੱਛੇ ਜਾਣਗੇ, ਜਿਨ੍ਹਾਂ ਦਾ ਹਰੇਕ ਪ੍ਰਸ਼ਨ ਦਾ ਅੰਕ 2 ਹੋਵੇਗਾ, ਯਾਨੀ ਕਿ 6 ਅੰਕ ਦੇ ਹੋਣਗੇ, 3 ਦੂਣੀ 6। ਫਿਰ ਉਸ ਤੋਂ ਬਾਅਦ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਦੇ ਭਾਗ ਦੇ ਪਾਠਾਂ ਦੇ ਅਭਿਆਸੀ ਪ੍ਰਸ਼ਨਾਂ ਵਿੱਚੋਂ 6 ਪ੍ਰਸ਼ਨ ਦੇ ਕੇ ਕਿਸੇ ਚਾਰ ਦਾ ਉੱਤਰ ਦੇਣ ਲਈ ਕਿਹਾ ਜਾਏਗਾ। ਹਰੇਕ ਪ੍ਰਸ਼ਨ 3 ਅੰਕਾਂ ਦਾ ਹੋਵੇਗਾ, ਯਾਨੀ ਕਿ ਇਹ 12 ਅੰਕਾਂ ਦੇ ਪ੍ਰਸ਼ਨ ਹੋਣਗੇ। ਇਸ ਤੋਂ ਬਾਅਦ ਕਾਰ ਵਿਹਾਰ ਦੇ ਪੱਤਰ। ਕਾਰ ਵਿਹਾਰ ਦੇ ਪੱਤਰ ਦੋ ਦਿੱਤੇ ਜਾਣਗੇ, ਉਹਨਾਂ ਵਿੱਚੋਂ ਇੱਕ ਕਰਨ ਲਈ ਕਿਹਾ ਜਾਏਗਾ। ਉਸਦੇ ਪਹਿਲੇ ਹਿੱਸੇ ਦੇ 2 ਨੰਬਰ, ਵਿਚਕਾਰਲੇ ਹਿੱਸੇ ਦੇ 4 ਨੰਬਰ ਅਤੇ ਪਿਛਲੇ ਹਿੱਸੇ ਦੇ ਆਪਦੇ ਵਿਸ਼ਵਾਸ ਪਾਤਰ ਵਾਲੇ ਦੇ 1 ਨੰਬਰ, ਯਾਨੀ ਕਿ ਇਹ ਪੂਰੇ 7 ਨੰਬਰਾਂ ਦਾ ਹੋਵੇਗਾ। ਫਿਰ ਉਸ ਤੋਂ ਬਾਅਦ ਇੱਕ ਪੈਰਾ ਦੇ ਕੇ ਸੰਖੇਪ ਰਚਨਾ ਕਰਨ ਲਈ ਕਿਹਾ ਜਾਏਗਾ ਅਤੇ ਢੁਕਵਾਂ ਸਿਰਲੇਖ ਲਿਖਣ ਲਈ ਕਿਹਾ ਜਾਏਗਾ। ਇਹ 5 ਅੰਕਾਂ ਦਾ ਹੋਏਗਾ। ਉਸ ਤੋਂ ਬਾਅਦ ਜਿਹੜਾ ਛੇਵਾਂ ਪ੍ਰਸ਼ਨ ਹੈ, ਉਹ ਸ਼ਬਦ ਸਮੂਹ ਦੇ ਕੇ ਉਸਦੇ ਇੱਕ ਸ਼ਬਦਕੋਸ਼ ਨੂੰ ਤਰਤੀਬਵਾਰ ਅਨੁਸਾਰ ਲਿਖਣਾ ਹੋਊਗਾ ਅਤੇ ਇਸ ਦੇ ਤੁਹਾਨੂੰ ਜਿਹੜਾ 6 ਦਿੱਤੇ ਹੋਣਗੇ, ਅੱਧੇ ਅੱਧੇ ਅੰਕ ਦੇ ਹੋਣਗੇ, ਤਾਂ 3 ਅੰਕਾਂ ਦਾ ਪੂਰਾ ਇਹ ਹੋਵੇਗਾ ਸ਼ਬਦਕੋਸ਼ ਵਾਚਨ ਵਿਧੀ ਵਾਲਾ, ਤਰਤੀਬਵਾਰ ਸ਼ਬਦ ਕਰਨੇ ਜਿਹੜੇ। ਅਗਲਾ ਪ੍ਰਸ਼ਨ ਹੈਗਾ ਸੱਤਵਾਂ, ਪਾਠ ਜਿਹੜਾ ਅੱਠ ਵਾਕ ਦੇ ਕੇ ਕੋਈ ਪੰਜ ਵਾਕਾਂ ਦਾ ਦਿੱਤੇ ਜਿਹੜੇ ਨਿਰਦੇਸ਼ ਅਨੁਸਾਰ ਵਾਕ ਵਟਾਂਦਰਾ ਕਰਨਾ ਹੋਏਗਾ। ਉਹ ਤੁਹਾਨੂੰ ਇੱਕ ਇੱਕ ਅੰਕ ਦਾ ਹੋਏਗਾ, 5 ਅੰਕਾਂ ਦੇ ਹੋਣਗੇ ਉਹ ਪੰਜ। ਉਸ ਤੋਂ ਬਾਅਦ ਅੱਠਵਾਂ ਪ੍ਰਸ਼ਨ ਹੈ ਜਿਹੜਾ, ਅਖੌਤਾਂ ਦਿੱਤੀਆਂ ਜਾਣਗੀਆਂ, ਅੱਠ ਅਖੌਤਾਂ ਵਿੱਚੋਂ ਪੰਜ ਨੂੰ ਵਾਕਾਂ ਵਿੱਚ ਵਰਤਣਾ ਹੋਊਗਾ। ਇਹ ਤੁਹਾਨੂੰ 10 ਨੰਬਰਾਂ ਦੀਆਂ ਆਉਣਗੀਆਂ, ਦੋ ਦੋ ਅੰਕਾਂ ਦੀ ਇੱਕ ਅਖੌਤ ਹੋਵੇਗੀ। ਫਿਰ ਤੁਹਾਨੂੰ ਤਿੰਨ ਕਵਿਤਾਵਾਂ ਦੇ ਕੇ ਕਿਸੇ ਇੱਕ ਦਾ ਕੇਂਦਰੀ ਭਾਵ ਕਰਨ ਲਈ ਕਿਹਾ ਜਾਏਗਾ, ਉਹ 5 ਅੰਕਾਂ ਦਾ ਹੋਵੇਗਾ। ਦੋ ਕਹਾਣੀਆਂ ਵਿੱਚੋਂ ਅਗਲਾ ਪ੍ਰਸ਼ਨ ਹੈ ਜਿਹੜਾ 10ਵਾਂ, ਦੋ ਕਹਾਣੀਆਂ ਦੇ ਕੇ ਇੱਕ ਕਹਾਣੀ ਦਾ ਸਾਰ ਲਿਖਣ ਲਈ ਕਿਹਾ ਜਾਏਗਾ, ਉਹ ਤੁਹਾਨੂੰ 7 ਅੰਕਾਂ ਦਾ ਹੋਏਗਾ। ਹੁਣ ਤੁਹਾਨੂੰ ਜਿਹੜੇ ਇਹਦੇ ਵਿੱਚ ਦੱਸਿਆ ਜਾਊਗਾ ਕਿ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਲੇਖ ਨੇ ਜਿਹੜੇ, ਉਹ ਅੱਠ ਲੇਖ ਨੇ, ਉਹਨਾਂ ਵਿੱਚੋਂ ਤੁਹਾਨੂੰ ਇੱਕ 6 ਨੰਬਰ ਦਾ ਪੈਰਾ ਆਏਗਾ, 12 ਨੰਬਰਾਂ ਦੇ ਪ੍ਰਸ਼ਨ ਆਉਣਗੇ, ਠੀਕ ਹੈ। ਕਾਰ ਵਿਹਾਰ ਦੇ ਪੱਤਰ 7 ਅੰਕਾਂ ਦੇ ਆਉਣਗੇ, ਉਹ ਤੁਹਾਨੂੰ 18 ਪੱਤਰ ਨੇ। ਅਤੇ ਉਸ ਤੋਂ ਬਾਅਦ ਸੰਖੇਪ ਰਚਨਾ, ਜਿਹੜੇ 25 ਪੈਰੇ ਨੇ ਤਾਂ 5 ਅੰਕਾਂ ਦਾ ਆਏਗਾ। ਸ਼ਬਦਕੋਸ਼ ਵਾਚਨ ਵਿਧੀ 32 ਸਮੂਹ ਨੇਗੇ, ਸ਼ਬਦ ਸਮੂਹ, ਠੀਕ ਹੈ। ਵਾਕ ਵਟਾਂਦਰਾ ਨੇ ਜਿਹੜੇ 46 ਵਾਕ ਨੇ, ਅਖੌਤਾਂ 60 ਅਖੌਤਾਂ ਨੇ। ਅਤੇ ਤੁਹਾਨੂੰ ਦੱਸ ਹੀ ਦਿੱਤਾ ਵੀ ਕਿੰਨੇ ਕਿੰਨੇ ਦੀਆਂ ਆਉਣਗੀਆਂ, ਦੋ ਦੋ ਅੰਕਾਂ ਦੀ ਇੱਕ ਅਖੌਤ ਹੋਵੇਗੀ। ਅਤੇ ਉਹ ਤੁਹਾਨੂੰ ਕਵਿਤਾ ਜਿਹੜੀ ਉਹਦੇ ਵਿੱਚੋਂ ਕੇਂਦਰੀ ਭਾਵ ਆਏਗਾ ਅਤੇ ਉਹ ਜਿਹੜੇ 5 ਅੰਕਾਂ ਦਾ ਹੋਏਗਾ ਅਤੇ ਤੁਹਾਨੂੰ ਇਹ 'ਚੋਂ ਜਿਹੜੀਆਂ 10 ਕਵਿਤਾਵਾਂ ਨੇ। ਫਿਰ ਉਸ ਤੋਂ ਬਾਅਦ ਤੁਹਾਨੂੰ ਕਹਾਣੀਆਂ ਦਾ ਜਿਹੜਾ ਸਾਰ ਹੋਏਗਾ ਅਤੇ ਪ੍ਰਸ਼ਨਾਂ ਦੇ ਜਿਹੜੇ ਇੱਕ ਇੱਕ ਅੰਕ ਦੇ 3 ਅੰਕਾਂ ਦੇ ਪ੍ਰਸ਼ਨ ਉੱਤਰ ਆਉਣਗੇ। ਇੱਦਾਂ ਹੀ ਅਖੌਤਾਂ ਵਿੱਚੋਂ ਵੀ ਪ੍ਰਸ਼ਨ ਉੱਤਰ ਆਉਣਗੇ 6 ਅੰਕਾਂ ਦੇ, ਕਵਿਤਾਵਾਂ ਵਿੱਚੋਂ ਵੀ ਵਸਤੂਨਿਸ਼ਠ ਪ੍ਰਸ਼ਨ ਨੇ ਜਿਹੜੇ ਉਹ ਇੱਕ ਇੱਕ ਅੰਕ ਦੇ ਆਉਣਗੇ ਅਤੇ 6 ਅੰਕਾਂ ਦੀ ਕਹਾਣੀ ਦਾ ਜਿਹੜਾ ਸਾਰ ਆਏਗਾ। ਹੁਣ ਆਪਾਂ ਕਰਦੇ ਹਾਂ ਇਹਨਾਂ ਦੇ। ਬੇਟਾ, ਸਾਰਿਆਂ ਨੂੰ ਇਹ ਬਹੁਤ ਜ਼ਰੂਰੀ ਹੈ ਕਿ ਜਿਹੜੇ ਕਵੀ ਨੇ, ਕਵੀਆਂ ਦੇ ਕਵਿਤਾ ਦਾ ਨਾਮ ਅਤੇ ਕਵੀ ਦਾ ਨਾਮ, ਇੱਕ ਲੇਖ ਦਾ ਨਾਮ, ਲੇਖਕ ਦਾ ਨਾਮ, ਇਹ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ। ਇਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਕੁਐਸਚਨ ਨੇ ਉਹ ਪੇਪਰ ਦੇ ਵਿੱਚ ਆ ਜਾਂਦੇ ਨੇ। ਅਤੇ ਜੇ ਤੁਸੀਂ ਪ੍ਰਸ਼ਨ ਲਿਖਦੇ ਹੁੰਦੇ ਹੋ ਤਾਂ ਉਸ ਦੇ ਵਿੱਚ ਤੁਸੀਂ ਆਪਣੇ ਜਿਹੜਾ ਕਵੀ ਦਾ ਨਾਮ, ਜਿਵੇਂ ਕੇਂਦਰੀ ਭਾਵ ਦੇ ਵਿੱਚ ਕਵੀ ਦਾ ਨਾਮ ਪਹਿਲਾਂ ਅਤੇ ਪ੍ਰਸ਼ਨਾਂ ਦੇ ਵਿੱਚ ਤੁਸੀਂ ਲੇਖਕ ਦਾ ਨਾਮ ਜ਼ਰੂਰ ਲਿਖ ਸਕਦੇ ਹੋ। ਇਸ ਨਾਲ ਜਿਹੜਾ ਚੈੱਕ ਕਰਨ ਵਾਲਾ ਹੋਵੇਗਾ ਪੇਪਰ, ਉਹ ਪ੍ਰਭਾਵਿਤ ਹੋ ਜਾਂਦਾ ਹੈ। ਅਤੇ ਹੁਣ ਆ ਗਿਆ ਟੁਕੜੀ ਜੱਗ ਤੋਂ ਨਿਆਰੀ, ਕਿਹਦੀ ਲਿਖੀ ਹੋਈ ਹੈ? ਭਾਈ ਵੀਰ ਸਿੰਘ ਦੀ। ਕਸ਼ਮੀਰ ਦੀ ਸੁੰਦਰਤਾ ਬਾਰੇ ਬਿਆਨ ਕੀਤਾ ਗਿਆ ਇਹਦੇ ਵਿੱਚ। ਅਤੇ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਹੈ। ਅਤੇ ਵਗਦੇ ਪਾਣੀ ਦੀਵਾਨ ਸਿੰਘ ਕਾਲੇ ਪਾਣੀ ਦੀ ਹੈ। ਉਹ ਕਿਹਾ ਆਪਾਂ ਨੂੰ ਜਿਹੜਾ ਜ਼ਿੰਦਗੀ ਨੂੰ ਵਗਦੇ ਪਾਣੀ ਵਾਂਗੂ ਰਹਿਣਾ ਚਾਹੀਦਾ ਅਤੇ ਉਤਰਾਅ ਚੜ੍ਹਾਅ ਆਉਣੇ ਚਾਹੀਦੇ ਨੇ ਇਹਦੇ ਵਿੱਚ। ਜੇ ਰੁਕ ਜਾਵੇ ਤਾਂ ਇਹ ਪਾਣੀ ਦੀ ਤਰ੍ਹਾਂ ਇਹਦੇ ਵਿੱਚੋਂ ਬੋ ਮਾਰਨ ਲੱਗ ਜਾਂਦੀ ਹੈ, ਖੜ੍ਹੇ ਪਾਣੀ ਦੀ ਤਰ੍ਹਾਂ। ਤਾਜ ਮਹਿਲ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਹੈ। ਇਹਦੇ ਵਿੱਚ ਵੀ ਬੜਾ ਵਧੀਆ ਸਮਝਾਇਆ ਗਿਆ ਕਿ ਜਿਹੜੇ ਤਾਜ ਮਹਿਲ ਆ ਉਹ ਦੇਖਣ ਨੂੰ ਸੁੰਦਰ ਲੱਗਦਾ ਪਰ ਜਿਹੜੀ ਉਹਦੀ ਅਸਲੀ ਜਿਹੜੀ ਸੁੰਦਰਤਾ ਉਹ ਸੁੰਦਰਤਾ ਨਹੀਂ ਹੈਗੀ, ਇੱਕ ਧੋਖਾ ਹੈ, ਕਿਉਂਕਿ ਉਹ ਲੱਖਾਂ ਮਜ਼ਦੂਰਾਂ ਮਜ਼ਦੂਰਨੀਆਂ ਤੋਂ ਕਰਾਇਆ ਗਿਆ ਜਬਰੀ ਜਿਹੜੀ ਹੈ ਜ਼ਬਰਦਸਤ ਉਹਨਾਂ ਤੋਂ ਕੰਮ ਲਿਆ ਗਿਆ। ਠੀਕ ਹੈ। ਅਤੇ ਅਗਲਾ ਆ ਗਿਆ ਦੋਸਤ ਚੁੰਮ ਚੁੰਮ ਰੱਖੋ, ਨੰਦ ਲਾਲ ਨੂਰਪੁਰੀ ਦੀ ਕਵਿਤਾ ਹੈ। ਇਹਦੇ ਵਿੱਚ ਜਿਹੜੇ ਵੱਡੇ ਸਾਹਿਬਜ਼ਾਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ, ਅਜੀਤ ਅਤੇ ਜੁਝਾਰ, ਉਹਨਾਂ ਨੂੰ ਉਡੀਕ ਕਰ ਰਹੀ ਹੈ ਮਾਤਾ ਜੀਤੋ। ਠੀਕ ਹੈ। ਅਤੇ ਜਦੋਂ ਉਹ ਉਹਨਾਂ ਦੀ ਮੌਤ ਦੀ ਉਹਨਾਂ ਨੂੰ ਖਬਰ ਹੁੰਦੀ ਹੈ ਤਾਂ ਉਹ ਬੜੀ ਜਿਹੜਾ ਦੁਖਦਾਈ ਢੰਗ ਨਾਲ ਨੰਦ ਲਾਲ ਨੂਰਪੁਰੀ ਨੇ ਦੱਸਿਆ ਇਸ ਕਵਿਤਾ ਦੇ ਵਿੱਚ। ਅਤੇ ਅਗਲਾ ਦੋਸਤ ਆ ਕਵਿਤਾ ਪਿਆਰਾ ਸਿੰਘ ਸਹਿਰਾਈ ਦੀ। ਉਹ ਆਪਣੇ ਕਿਹਾ ਕਿ ਜਿਹੜਾ ਇਸ ਕਵਿਤਾ ਦੇ ਵਿੱਚ ਕਿਹਾ ਕਿ ਜਿਹੜਾ ਆਪਣਾ ਭਵਿੱਖ ਹੈ ਉਹਨੂੰ ਹੰਭਲਾ ਮਾਰ ਕੇ ਉਹਦਾ ਮੂੰਹ ਚੁੰਮ ਲੈਣਾ ਚਾਹੀਦਾ, ਕਿਉਂਕਿ ਦੋ ਕਦਮ 'ਤੇ ਜਿਹੜੀ ਤੁਹਾਡੀ ਵਿੱਥ ਹੈਗੀ ਆਪਣੇ ਮੰਜ਼ਿਲ ਨੂੰ ਛੂਹਣ ਦੀ, ਇਹ ਕਿਹਾ ਗਿਆ। ਅਗਲਾ ਹੈਗਾ ਵਾਰਿਸ ਸ਼ਾਹ, ਅੰਮ੍ਰਿਤਾ ਪ੍ਰੀਤਮ ਦੀ ਕਵਿਤਾ। ਇਹਦੇ ਵਿੱਚ ਕਵਿੱਤਰੀ ਹੈ ਜਿਹੜੀ 1947 ਦਾ ਜਿਹੜਾ ਦੁਖਾਂਤ ਹੈ ਉਹ ਬਿਆਨ ਕਰਦੀ ਹੈ। ਅਤੇ ਅਗਲਾ ਮੇਰਾ ਬਚਪਨ ਕਵਿਤਾ ਜਿਹੜੀ ਡਾਕਟਰ ਹਰਭਜਨ ਸਿੰਘ ਦੀ, ਉਹ ਕਹਿੰਦਾ ਕਿ ਪਿਤਾਹੀਨ ਹੋਇਆ ਬੱਚਾ ਜਿਹੜਾ ਉਹ ਆਪਣੇ ਬਚਪਨ ਨੂੰ ਉਡੀਕਦਾ ਕਿ ਮੇਰਾ ਬਚਪਨ ਕਦੋਂ ਆਊਗਾ, ਕਿਉਂਕਿ ਉਸਦਾ ਬਚਪਨ ਜਿਹੜੀ ਉਹਦੀ ਮਾਸੂਮੀਅਤ ਹੈ ਉਸ ਪਾਸੋਂ ਖੁੱਸ ਗਈ, ਕਿਉਂਕਿ ਉਸਦੇ ਪਿਤਾ ਨਾ ਹੋਣ ਕਰਕੇ ਉਸਦੀ ਸ਼ਰਮ ਹਯਾ 'ਚ ਡੁੱਬੀ ਮਾਂ ਜਿਹੜੀ ਸੀ ਉਹਨੂੰ ਉਸਦਾ ਉਸ ਤਰ੍ਹਾਂ ਦਾ ਬਚਪਨ ਜਿਹੜਾ ਉਹ ਦੇ ਨਹੀਂ ਸਕੀ। ਅਗਲਾ ਆ ਗਿਆ ਗੀਤ। ਗੀਤ ਕਵਿਤਾ ਜਿਹੜੀ ਉਹ ਸ਼ਿਵ ਕੁਮਾਰ ਬਟਾਲਵੀ ਦੀ ਲਿਖੀ ਹੋਈ ਹੈ। ਉਸ ਵਿੱਚ ਉਸਨੇ ਕਿਹਾ ਕਿ ਜਿਹੜੀ ਉਹ ਆਪਣੀ ਪ੍ਰੇਮਿਕਾ ਕੋਲ ਉਹ ਕਵੀ ਕਹਿੰਦਾ ਕਿ ਮੈਂ ਜਲਦੀ ਜਲਦੀ ਜਾਣਾ ਚਾਹੁੰਦਾ ਕਿ ਜਿੱਥੇ ਉਹਦੇ ਜਿਹੜੀ ਪ੍ਰੇਮਿਕਾ ਤੁਰ ਗਈ ਹੈ, ਉਹ ਭੱਠੀ ਰੂਪ, ਜਿਹੜੀ ਭੱਠੀ ਦੀ ਦਾਣੇ ਭੁੰਨਦੀ ਹੈ, ਉਹਦੇ ਰੂਪ ਵਿੱਚ ਉਹਨੂੰ ਕਹਿੰਦਾ ਕਿ ਮੇਰੇ ਸਿਰ ਜਿਹੜੇ ਦੁੱਖ ਨੇ ਉਹਨਾਂ ਨੂੰ ਜਲਦੀ ਜਲਦੀ ਭੁੰਨ ਦੇ, ਤਾਂ ਜੋ ਮੈਂ ਆਪਣੇ ਜਿਹੜੇ ਪ੍ਰੇਮਿਕਾ ਕੋਲ ਜਲਦੀ ਚਲਾ ਜਾਵਾਂ। ਅਤੇ ਇਸ ਤੋਂ ਬਾਅਦ ਐਵੇਂ ਨਾ ਬੁੱਤਾਂ 'ਤੇ ਡੋਲ੍ਹੀ ਜਾ ਪਾਣੀ, ਸੁਰਜੀਤ ਪਾਤਰ ਦੀ ਲਿਖੀ ਹੋਈ ਕਵਿਤਾ ਹੈ। ਇਸ ਵਿੱਚ ਕਵੀ ਕਹਿੰਦਾ ਕਿ ਜਿਹੜਾ ਪਾਣੀ ਆ ਉਹਨੂੰ ਵਿਅਰਥ ਨਹੀਂ ਜਾਣਾ ਚਾਹੀਦਾ। ਜਿਹੜੀ ਪਾਣੀ ਦੀ ਅਹਿਮੀਅਤ ਹੈ ਉਹ ਬਾਅਦ ਵਿੱਚ ਪਤਾ ਚੱਲੇਗੀ ਜਦੋਂ ਖਤਮ ਹੋ ਗਿਆ, ਕਿਉਂਕਿ ਜਿਹੜਾ ਪਾਣੀ ਆ ਉਹਨੂੰ ਰੁੱਖਾਂ ਉੱਤੇ ਹੀ ਡੋਲ੍ਹਣਾ ਚਾਹੀਦਾ ਹੈ, ਤਾਂ ਜੋ ਸਾਨੂੰ ਜਿਹੜਾ ਕੋਈ ਜਿਹੜੇ ਰੁੱਖ ਨੇ ਉਹ ਵੱਧ ਕੇ ਸਾਨੂੰ ਵਧੀਆ ਉਹ ਦੇਣ। ਅਤੇ ਇਹ ਜਿਹੜੇ ਬੁੱਤਾਂ ਦੇ ਉੱਤੇ ਜਾਂ ਵਾਧੂ ਪਾਣੀ ਹੈ ਜਿਹੜਾ ਉਹ ਵਿਅਰਥ ਨਹੀਂ ਕਰਨਾ ਚਾਹੀਦਾ। ਉਸ ਤੋਂ ਬਾਅਦ ਜਿਹੜੀ ਕਹਾਣੀ ਸਾਂਝ ਕਹਾਣੀ, ਸਾਂਝ ਕਹਾਣੀ ਸੁਜਾਨ ਸਿੰਘ ਦੀ ਲਿਖੀ ਹੋਈ ਹੈ ਅਤੇ ਇਹਦੇ ਪਾਤਰ ਵੀ ਨਾਲ ਦੱਸੇ ਗਏ ਨੇ। ਪ੍ਰੋਫੈਸਰ ਐਮ.ਐਲ. ਮਲਹੋਤਰਾ ਜਿਹੜਾ ਇਹਦਾ ਮੁੱਖ ਪਾਤਰ ਹੈ, ਬੁੱਢੀ ਮਾਈ, ਲਾਲ ਚੀਰੇ ਵਾਲਾ ਨੌਜਵਾਨ ਹੈ, ਕਮੇਟੀ ਦੀ ਚੌਂਕੀ ਦਾ ਬਾਬੂ ਹੈ। ਇਸ ਦੇ ਨਾਲ ਹੀ ਨੀਲੀ ਕਹਾਣੀ ਕਰਤਾਰ ਸਿੰਘ ਦੁੱਗਲ ਦੀ ਲਿਖੀ ਹੋਈ ਹੈ। ਇਸ ਵਿੱਚ ਨੀਲੀ ਗਾਂ ਹੈ ਅਤੇ ਨੀਲੀ ਦੀ ਵੱਛੀ ਹੈ, ਗਵਾਲਾ ਹੈ। ਮੈਂ ਪਾਤਰ ਕਹਾਣੀਕਾਰ ਹੈ। ਕਹਾਣੀਕਾਰ ਦੀ ਤ੍ਰੀਮਤ, ਤ੍ਰੀਮਤ ਦਾ ਮਤਲਬ ਹੈ ਬੱਚਿਓ ਪਤਨੀ, ਕਿਉਂਕਿ ਬਹੁਤ ਬੱਚੇ ਨੇ ਜਿਹੜੇ ਤ੍ਰੀਮਤ ਤੋਂ ਉਲਝ ਜਾਂਦੇ ਨੇ। ਅਤੇ ਕਹਾਣੀਕਾਰ ਦੀ ਨਿੱਕੀ ਜਿਹੀ ਬੱਚੀ ਹੈ। ਅਗਲਾ ਹੈਗੀ ਹੈ ਜਿਹੜੀ ਕਹਾਣੀ ਹੈ ਆਪਣਾ ਦੇਸ਼, ਸੰਤੋਖ ਸਿੰਘ ਧੀਰ ਦੀ ਲਿਖੀ ਹੋਈ ਹੈ। ਇਸ ਵਿੱਚ ਕੀ ਹੈ, ਨਿਰੰਜਨ ਸਿੰਘ, ਨਿਰੰਜਨ ਸਿੰਘ ਜਿਹੜਾ ਬਾਹਰੋਂ ਆਇਆ ਕੈਨੇਡਾ ਤੋਂ, ਉਸਦਾ ਇੱਕ ਦੋਸਤ ਹਰਿੰਦਰ, ਉਸਦਾ ਪੁੱਤਰ ਹੈ ਹਰਿੰਦਰ, ਹੈਰੀ ਕਹਿੰਦੇ ਨੇ ਉਹਨੂੰ, ਇੱਕ ਗੁਰਿੰਦਰ ਹੈ, ਉਹਨੂੰ ਗੈਰੀ ਕਹਿੰਦੇ ਨੇ। ਦੋਨੋਂ ਬੇਟੇ ਨੇ ਉਹ ਜਿਹੜੇ ਉਹਨਾਂ ਨੂੰ ਲੈ ਕੇ ਆਉਂਦਾ ਇਹ ਜਿਹੜਾ ਭਾਰਤ ਦਿਖਾਉਣ ਲਈ, ਕਿਉਂਕਿ ਉਸਨੂੰ ਇਹ ਲੱਗਦਾ ਹੁੰਦਾ ਕਿ ਜਿਹੜਾ ਮੇਰਾ ਸੱਭਿਆਚਾਰ ਹੈ ਉਸ ਨਾਲ ਇਹ ਜੁੜ ਜਾਣ, ਮੇਰੇ ਭਾਰਤ ਨਾਲ ਜਿਹੜਾ ਉਹ ਉਹਨਾਂ ਦਾ ਲਗਾਅ ਰਹੇ। ਅਤੇ ਮੇਜ਼ਬਾਨ ਹੈ ਉਹਦੇ ਵਿੱਚ ਇੱਕ ਡਰਾਈਵਰ। ਅਗਲੀ ਜਿਹੜੀ ਹੈਗੀ ਹੈ ਮਾੜਾ ਬੰਦਾ, ਪ੍ਰੇਮ ਪ੍ਰਕਾਸ਼ ਦੀ ਲਿਖੀ ਹੋਈ ਹੈ। ਇਸ ਵਿੱਚ ਮੈਂ ਪਾਤਰ ਕਹਾਣੀਕਾਰ ਹੈ ਅਤੇ ਕਹਾਣੀਕਾਰ ਦੀ ਪਤਨੀ ਹੈ, ਵੱਡਾ ਮੁੰਡਾ ਹੈ ਅਤੇ ਰਿਕਸ਼ੇ ਵਾਲਾ ਹੈ, ਠੀਕ ਹੈ। ਅਤੇ ਇਸ ਨਾਲ ਬੱਚੇ ਤੁਹਾਨੂੰ ਜਿਹੜੀਆਂ ਕਹਾਣੀ ਦੇ ਇੱਕ ਤਾਂ ਕਵੀ ਦਾ, ਲੇਖਕ ਦਾ ਨਾਮ ਪਤਾ ਲੱਗ ਜਾਏਗਾ, ਇੱਕ ਤੁਹਾਨੂੰ ਜਿਹੜੇ ਪਾਤਰ ਨੇ ਉਹਨਾਂ ਦਾ ਪਤਾ ਲੱਗ ਜਾਏਗਾ। ਫਿਰ ਤੁਹਾਨੂੰ ਜਿਹੜੀ ਕਹਾਣੀ ਤੁਸੀਂ ਨੇ ਸਾਰਾ ਸਾਲ ਪੜ੍ਹੀਆਂ ਨੇ, ਤਿਆਰੀ ਕੀਤੀ ਹੈ, ਉਹ ਤੁਹਾਡੇ ਇੱਕਦਮ ਯਾਦ ਆ ਜਾਏਗੀ। ਅਤੇ ਇਸ ਤੋਂ ਬਾਅਦ ਆ ਗਿਆ ਘਰ ਜਾ ਆਪਣੇ। ਘਰ ਜਾ ਆਪਣੇ ਕਹਾਣੀ ਹੈ ਗੁਲਜ਼ਾਰ ਸਿੰਘ ਸੰਧੂ ਦੀ ਲਿਖੀ ਹੋਈ ਹੈ। ਇਹਦੇ ਵਿੱਚ ਜੀਤੋ ਹੈ, ਜੀਤੋ ਦਾ ਵੀਰ ਅਤੇ ਜੀਤੋ ਦੀਆਂ ਸਹੇਲੀਆਂ ਅਤੇ ਜੀਤੋ ਦੇ ਮਾਂ ਪਿਓ ਅਤੇ ਤਾਏ ਚਾਚੇ ਜਿਹੜੇ ਪਤੀ ਅਤੇ ਇੱਕ ਭਾਈ ਅਤੇ ਗਵੱਈਆ। ਅਗਲੀ ਕਹਾਣੀ ਹੈਗੀ ਹੈ ਸਤੀਆਂ ਸੀ, ਦਲੀਪ ਕੌਰ ਟਿਵਾਣਾ ਦੀ ਲਿਖੀ ਹੋਈ ਹੈ। ਮੈਂ ਪਾਤਰ ਕਹਾਣੀਕਾਰ ਹੈ ਉਹਦੇ ਵਿੱਚ ਅਤੇ ਅੰਨ੍ਹਾ ਮੰਗਤਾ ਇੱਕ ਜੋ ਗੀਤ ਗਾ ਰਿਹਾ ਸੀ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਹੈ। ਇਹਦੇ ਵਿੱਚ ਦਲੀਪ ਕੌਰ ਟਿਵਾਣਾ ਜਿਹੜੀ ਕਲਪਨਾ ਦੇ ਨਾਲ ਰਾਤ ਜਦੋਂ ਕਲਪਨਾ ਕਰਦੀ ਆ ਉਹ ਇੱਕ ਤਰ੍ਹਾਂ ਜਿਹੜਾ ਜਦੋਂ ਗੀਤ ਸੁਣਦੀ ਹੈ ਤਾਂ ਉਹ ਭਗਤ ਸਿੰਘ ਦੀ ਮੰਗੇਤਰ ਦੇ ਕੋਲ ਪੁੱਜ ਜਾਂਦੀ ਹੈ ਖਿਆਲਾਂ ਵਿੱਚ। ਅਤੇ ਇਸ ਤਰ੍ਹਾਂ ਜਿਹੜਾ ਤੁਹਾਡੇ ਜਿਹੜੀਆਂ ਕਹਾਣੀਆਂ ਦੇ ਲੇਖਕ ਅਤੇ ਕਹਾਣੀਆਂ ਦੇ ਪਾਤਰ ਤੁਹਾਡੇ ਯਾਦ ਹੋ ਜਾਣਗੇ। ਮੈਨੂੰ ਉਮੀਦ ਹੈ ਤੁਸੀਂ ਯਾਦ ਕਰ ਲਓਗੇ।
ਬੇਟਾ, ਧਿਆਨ ਨਾਲ ਜਿਹੜੀ ਹੈ ਇਹ ਤੁਸੀਂ ਸੁਣਿਓ। ਹੁਣ ਅਗਲਾ ਆ ਗਿਆ ਲੇਖ। ਲੇਖ ਨੇ ਜਿਹੜੇ ਆਪਣੇ ਅੱਠ ਨੇ ਤੇ ਅੱਠੇ ਲੇਖਕਾਂ ਦੇ ਨਾਮ ਤੁਹਾਡੇ ਯਾਦ ਹੋਣੇ ਚਾਹੀਦੇ ਨੇ ਟਿਪਸ ਤੇ। ਤੇ ਹੁਣ ਆ ਗਿਆ ਜਿਹੜਾ ਪੰਜਾਬੀ ਸੱਭਿਆਚਾਰ, ਕਿਹਦਾ ਲਿਖਿਆ ਹੋਇਆ? ਡਾਕਟਰ ਬਰਿੰਦਰ ਕੌਰ ਦਾ ਲਿਖਿਆ ਹੋਇਆ ਹੈ। ਤੇ ਅਗਲਾ ਆ ਗਿਆ ਪੰਜਾਬ ਦੇ ਮੇਲੇ ਤੇ ਤਿਉਹਾਰ, ਡਾਕਟਰ ਐਸ.ਐਸ. ਵਣਜਾਰਾ ਬੇਦੀ ਦਾ ਲਿਖਿਆ ਹੋਇਆ ਹੈ। ਪੰਜਾਬ ਦੇ ਰਸਮੀ ਰਿਵਾਜ ਕਿਹਦਾ ਲਿਖਿਆ ਹੋਇਆ? ਗੁਲਜ਼ਾਰ ਸਿੰਘ ਸੰਧੂ ਦਾ। ਤੇ ਪੰਜਾਬ ਦੀਆਂ ਲੋਕ ਖੇਡਾਂ ਸੁਖਦੇਵ ਮਾਨਪੁਰੀ ਦਾ ਲਿਖਿਆ ਹੋਇਆ ਲੇਖ ਹੈ। ਪੰਜਾਬ ਦੇ ਲੋਕ ਕਿੱਤੇ ਤੇ ਕਲਾਵਾਂ ਕਿਰਪਾਲ ਕਜ਼ਾਕ ਦਾ ਲਿਖਿਆ ਹੋਇਆ ਲੇਖ ਹੈ। ਪੰਜਾਬ ਦੇ ਲੋਕ ਨਾਚ ਡਾਕਟਰ ਜੰਗੀਰ ਸਿੰਘ ਨੂਰ ਦਾ ਲਿਖਿਆ ਹੋਇਆ। ਪੰਜਾਬ ਦੀਆਂ ਨਕਲਾਂ ਪਿਆਰਾ ਸਿੰਘ ਖੁੰਡਾ ਦਾ ਲਿਖਿਆ ਹੋਇਆ ਲੇਖ ਹੈ। ਪੰਜਾਬੀ ਸੱਭਿਆਚਾਰਕ ਪਰਿਵਰਤਨ, ਪੰਜਾਬੀ ਸੱਭਿਆਚਾਰਕ ਪਰਿਵਰਤਨ ਪ੍ਰੋਫੈਸਰ ਰਜਿੰਦਰ ਸਿੰਘ ਬਰਾੜ ਦਾ ਲਿਖਿਆ।